P S TET union official YouTube channel ਤੇ ਮੈਂ ਰਾਹੁਲ ਕੰਬੋਜ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦੀ ਤੁਹਾਡੇ ਲਈ ਇੱਕ ਬਹੁਤ ਵਧੀਆ ਗੁੱਡ ਨਿਊਜ਼, ਜਿਹੜੇ tenth and plus two pass ਹੈਗੇ ਆ ਬੱਚੇ, ਉਹਨਾਂ ਲਈ ਬਹੁਤ ਵੱਡੀ ਭਰਤੀ ਜਿਹੜੀ ਹੈ ਉਹ ਆਈ ਆ। ਉਹਦੇ ਬਾਰੇ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਅਗਲੀਆਂ ਆਉਣ ਵਾਲੀ ਅਪਡੇਟਸ ਨੇ ਜੋ ਸਮੇਂ-ਸਮੇਂ ਤੁਹਾਨੂੰ ਮਿਲਦੀਆਂ ਰਹਿਣ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। Punjab Anganwadi ਰਿਕਰੂਟਮੈਂਟ ਤੁਸੀਂ ਜਿਵੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਅਪਲਾਈ ਆਨਲਾਈਨ। ਟੋਟਲ ਪੋਸਟਾਂ ਕਿੰਨੀਆਂ? ਇਕਾਹਠ ਸੌ ਦਸ, ਇਕਾਹਠ ਸੌ ਦਸ ਪੋਸਟਾਂ ਜਿਹੜੀਆਂ ਨੇ ਟੋਟਲ ਨੇ, ਠੀਕ ਹੈ। ਇਹਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀ ਹੈ ਵੰਡ ਕੀਤੀ ਗਈ। ਇਸ ਤੋਂ ਬਾਅਦ ਆਪਾਂ ਨੋਟੀਫਿਕੇਸ਼ਨ ਨੂੰ ਵੀ ਪੜਾਂਗੇ। ਤੁਹਾਨੂੰ ਅਪਲਾਈ ਤੁਸੀਂ ਕਿਵੇਂ ਕਰਨਾ, ਮੈਂ ਤੁਹਾਨੂੰ ਉਹ ਵੀ ਦੱਸੂੰਗਾ, ਕਿਹੜੀ ਸਾਈਟ ਤੇ ਜਾਣਾ ਤੁਸੀਂ, ਸਾਰਾ ਕੁਝ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸੂੰਗਾ। ਆਂਗਣਵਾੜੀ ਵਰਕਰ ਦੀਆਂ ਤੇ ਆਂਗਣਵਾੜੀ ਹੈਲਪਰ ਦੀਆਂ ਪੋਸਟਾਂ ਨੇ, ਠੀਕ ਹੈ, ਕਿਹੜੇ ਮਹਿਕਮੇ ਥਰੂ ਨੇ ਉਹ ਤੁਹਾਨੂੰ ਸਾਰਾ ਕੁਝ ਦੱਸੂੰਗਾ। ਤੇਰਾਂ ਸੌ ਸੋਲਾਂ ਪੋਸਟਾਂ ਆਂਗਣਵਾੜੀ ਵਰਕਰ ਦੀਆਂ ਨੇ ਔਰ ਆਂਗਣਵਾੜੀ ਹੈਲਪਰ ਦੀਆਂ ਪੰਤਾਲੀ ਸੌ ਚੁਰਾਨਵੇਂ ਪੋਸਟਾਂ ਨੇ, ਜਿਹਦੇ ਵਿੱਚ ਕੁਆਲੀਫਿਕੇਸ਼ਨ ਮੰਗੀ ਗਈ ਹੈ। ਵਰਕਰ ਦੇ ਲਈ ਟਵੈਲਥ ਮੰਗੀ ਗਈ ਹੈ, ਪਾਸ ਹੋਣੀ ਚਾਹੀਦੀ ਹੈ, ਔਰ ਹੈਲਪਰ ਦੇ ਲਈ ਜਿਹੜੀ ਤੁਹਾਡੀ ਦਸਵੀਂ ਜਿਹੜੀ ਹੈ ਉਹ ਪਾਸ ਹੋਣੀ ਚਾਹੀਦੀ। ਇਸ ਤੋਂ ਬਾਅਦ ਆਪਾਂ ਡਿਟੇਲਡ ਨੋਟੀਫਿਕੇਸ਼ਨ ਨੂੰ ਜਾਣਦੇ ਹਾਂ, ਉਹ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਆ ਚੁੱਕਿਆ। ਸੋ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਪੰਜਾਬ, ਜਿਹੜਾ ਕਿ ਦੀਆਂ ਪੋਸਟਾਂ ਇਕਾਹਠ ਸੌ ਦਸ ਟੋਟਲ ਜਿਹੜੀਆਂ ਪੋਸਟਾਂ ਨੇ, ਇਹ ਉਹਨਾਂ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ, ਠੀਕ ਹੈ। ਅਪਲਾਈ ਡੇਟ, ਸਟਾਰਟ ਡੇਟ ਹੋਈ ਹੈ ਉੱਨੀ ਤਰੀਕ ਨੂੰ, ਠੀਕ ਹੈ, ਨੌਂ ਵਜੇ ਤੋਂ ਲੈ ਕੇ, ਔਰ ਆਖਰੀ ਡੇਟ ਤੁਸੀਂ ਕਦੋਂ ਤੱਕ ਅਪਲਾਈ ਕਰ ਸਕਦੇ ਹੋ? ਦਸ ਦਸੰਬਰ ਤੱਕ ਤੁਸੀਂ ਲਾਸਟ ਜਿਹੜਾ ਹੈ ਅਪਲਾਈ ਕਰ ਸਕਦੇ ਹੋ ਬਾਰਾਂ ਵਜੇ ਤੱਕ, ਠੀਕ ਹੈ। ਤੁਸੀਂ ਇਸ ਨੂੰ ਪੜ੍ਹ ਵੀ ਸਕਦੇ ਹੋ। ਪੰਜਾਬ ਰਾਜ ਦੇ ਵਿੱਚ ਤੇਰਾਂ ਸੌ ਸੋਲਾਂ ਆਂਗਣਵਾੜੀ ਵਰਕਰ ਔਰ ਸਤਾਈ ਸੌ ਚੁਰਾਨਵੇਂ ਆਂਗਣਵਾੜੀ ਹੈਲਪਰ ਦੀਆਂ ਜਿਹੜੀਆਂ ਕੁੱਲ ਅਸਾਮੀਆਂ ਇਕਾਹਠ ਸੌ ਦਸ, ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਤਾ ਉੱਪਰ, ਹੈ ਨਾ, ਅਸਾਮੀਆਂ ਦੀ ਭਰਤੀ ਦੀ ਮੰਗ ਕੀਤੀ ਜਾਂਦੀ ਹੈ। ਇੱਛੁਕ ਅਤੇ ਯੋਗ, ਹੁਣ ਸਭ ਤੋਂ ਵੱਡਾ ਸਵਾਲ, ਕੀ ਇਹ ਸਿਰਫ ਇਸਤਰੀਆਂ ਲਈ ਹੈ? ਬਿਲਕੁਲ, ਇਹ ਫੀਮੇਲ ਦੇ ਲਈ ਪੋਸਟ ਹੈ, ਠੀਕ ਹੈ। ਉਮੀਦਵਾਰ ਨਿਰਧਾਰਿਤ ਫਾਰਮੈਟ ਅਨੁਸਾਰ ਲੋੜੀਂਦੇ ਦਸਤਾਵੇਜ਼ ਸਮੇਤ ਇਹ ਸਾਈਟ ਦੇ ਉੱਪਰ S S W C D dot Punjab dot gov dot in ਦੇ ਉੱਪਰ ਜਾ ਕੇ ਤੁਸੀਂ ਇਸ ਨੂੰ ਜਿਹੜਾ ਹੈ ਔਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ। ਹੋਰ ਕਿਸੇ ਵੀ ਮੋਡ ਦੇ ਰਾਹੀਂ ਦਿੱਤੀ ਗਈ ਅਰਜ਼ੀ ਮਨਜ਼ੂਰ ਨਹੀਂ ਕੀਤੀ ਜਾਵੇਗੀ, ਯਾਨੀ ਕਿ ਇਸ ਅਫੀਸ਼ੀਅਲ ਸਾਈਟ ਹੈ ਜਿਹਦੇ ਉੱਪਰ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਇੱਥੇ ਜਾ ਕੇ ਤੁਸੀਂ ਜਿਹੜਾ ਹੈ ਸਾਈਟ ਨੂੰ ਅਪਲਾਈ ਕਰ ਸਕਦੇ ਹੋ ਆਪਦਾ ਫੋਰਮ, ਠੀਕ ਹੈ। ਸਭ ਤੋਂ ਵੱਡੀ ਗੱਲ, ਕੋਈ ਪੇਪਰ ਨਹੀਂ, ਸਿੱਧਾ ਮੈਰਿਟ ਬੇਸ ਤੇ ਭਰਤੀ ਇਹ ਹੋਣੀ ਹੈ, ਇਹ ਸਿੱਧਾ ਮੈਰਿਟ ਬੇਸ ਭਰਤੀ ਹੈ। ਅਸਾਮੀਆਂ ਦੀ ਗਿਣਤੀ ਸੰਕੇਤਕ ਹੈ ਅਤੇ ਲੋੜ ਅਨੁਸਾਰ ਵੱਧ ਘੱਟ ਸਕਦੀ ਹੈ, ਯਾਨੀ ਕਿ ਪੋਸਟਾਂ ਨੂੰ ਵਧਾਇਆ ਜਾ ਸਕਦਾ ਔਰ ਘਟਾਇਆ ਵੀ ਜਾ ਸਕਦਾ ਹੈ ਲੋੜ ਅਨੁਸਾਰ। ਅਸਾਮੀਆਂ ਦੀ ਗਿਣਤੀ, ਯੋਗਤਾ, ਰਾਖਵਾਂਕਰਨ, ਚੋਣ ਵਿਧੀ ਆਦਿ ਵੇਰਵੇ ਲਈ ਵਿਭਾਗ ਦੀ ਵੈਬਸਾਈਟ ਜਿਹੜਾ ਉਹਨਾਂ ਨੇ ਦੱਸਿਆ, ਇਹਨੂੰ ਜ਼ਰੂਰ ਚੈੱਕ ਚੈੱਕ ਕਰਦੇ ਰਹੋ। ਉਹੀ ਸਾਈਟ ਹੈ ਜਿਹੜੀ ਉੱਪਰ ਦਿੱਤੀ ਹੋਈ ਹੈ, ਸਾਰੀ ਸੇਮ ਉਹਨਾਂ ਨੇ ਸਾਰੀ ਸੇਮ ਸਾਈਟ ਦਿੱਤੀ ਹੋਈ ਹੈ। ਹਰੇਕ ਵਾਰ ਉਹਨਾਂ ਨੇ ਦੱਸਿਆ ਹੋਇਆ ਕਿ ਉਮੀਦਵਾਰ ਕੇਵਲ ਔਨਲਾਈਨ ਅਰਜ਼ੀਆਂ ਦੇ ਸਕਦੇ ਹਨ, ਠੀਕ ਹੈ। ਔਨਲਾਈਨ ਯਾਨੀ ਕਿ ਔਨਲਾਈਨ ਮੋਡ ਦੇ ਵਿੱਚ ਤੁਸੀਂ ਫੋਰਮ ਨੂੰ ਅਪਲਾਈ ਕਰ ਸਕਦੇ ਹੋ, ਆਫਲਾਈਨ ਫੋਰਮ ਨਹੀਂ ਹੈਗਾ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ। ਵਿਸਥਾਰਪੂਰਵਕ ਵਿਗਿਆਪਨ, ਯੋਗਤਾ ਅਤੇ ਵਿੱਦਿਅਕ ਯੋਗਤਾ ਸੰਬੰਧੀ ਸਾਰੀ ਜਾਣਕਾਰੀ ਉਹਨਾਂ ਨੇ ਸਾਈਟ, ਜਿਵੇਂ ਮੈਂ ਪਹਿਲਾਂ ਦੱਸਿਆ, ਉੱਪਰ ਉਪਲਬਧ ਹੋਵੇਗੀ। ਉਮੀਦਵਾਰ ਨਿਯਮਤ ਤੌਰ ਦੇ ਉੱਪਰ ਵੈਬਸਾਈਟ ਵੇਖਦੇ ਰਹਿਣ ਅਤੇ ਕੋਈ ਵੀ ਜਿਹੜਾ ਉਹਨਾਂ ਨੂੰ ਅੱਗੇ ਜਿਹੜਾ ਵੈਬਸਾਈਟ ਦੇ ਉੱਪਰ ਕੋਈ ਐਕਟੀਵਿਟੀ ਹੁੰਦੀ ਹੈ ਤਾਂ ਉਹਨੂੰ ਜਿਹੜਾ ਹੈ ਕੋਈ ਦਿੱਕਤ ਨਾ ਆਵੇ, ਬੱਚੇ ਨੂੰ ਕਈ ਵਾਰ ਪਤਾ ਨਹੀਂ ਲੱਗਦਾ। ਇਸ ਤੋਂ ਬਾਅਦ ਆਪਾਂ ਜ਼ਿਲ੍ਹੇ ਵਾਈਜ਼ ਪੋਸਟਾਂ ਦੇਖਦੇ ਹਾਂ, ਜ਼ਿਲ੍ਹੇ ਵਾਈਜ਼ ਟੋਟਲ ਪੋਸਟਾਂ ਕਿੰਨੀਆਂ ਨੇ, ਠੀਕ ਹੈ। ਟੋਟਲ ਪੋਸਟਾਂ ਨੇ ਮੈਂ ਪਹਿਲਾਂ ਦੱਸਤਾ ਇਕਾਹਠ ਸੌ ਦਸ, ਠੀਕ ਹੈ, ਔਰ ਤੇਰ੍ਹਾਂ ਸੌ ਸੋਲਾਂ ਔਰ ਸਤਾਈ ਸੌ ਸੋਰੀ ਸੰਤਾਲੀ ਸੌ ਚੁਰਾਨਵੇਂ, ਜਿਹੜਾ ਇਕਾਹਠ ਸੌ ਦਸ ਪੋਸਟਾਂ ਨੇ ਟੋਟਲ ਜਿਹੜੀਆਂ ਪੋਸਟਾਂ ਨੇ। ਹੈਲਪਰ ਦੀਆਂ ਪੋਸਟਾਂ ਜ਼ਿਆਦਾ ਨੇ, ਠੀਕ ਹੈ, ਹੈਲਪਰ ਦੀਆਂ ਪੋਸਟਾਂ ਜ਼ਿਆਦਾ ਨੇ, ਠੀਕ ਹੈ। ਜ਼ਿਲ੍ਹੇ ਵਾਈਜ਼ ਪੋਸਟਾਂ ਦੀ ਵੰਡ ਕੀਤੀ ਗਈ ਹੈ। ਮੈਂ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਟੈਲੀਗ੍ਰਾਮ ਚੈਨਲ 'ਤੇ ਤੁਸੀਂ ਪੀ ਐਸ ਟੈਟ ਯੂਨੀਅਨ ਦੇ ਅਫੀਸ਼ੀਅਲ YouTube channel ਮੈਂ ਲਿਖ ਰਿਹਾ, ਤੁਸੀਂ ਇਹਨੂੰ ਸਰਚ ਕਰ ਲੈਣਾ, ਮੈਂ ਉਹਦੇ ਉੱਪਰ ਜਿਹੜਾ ਹੈ ਤੁਹਾਨੂੰ ਸ਼ੇਅਰ ਕਰ ਦਾਂਗਾ। P S TET union official ਜਦੋਂ ਤੁਸੀਂ ਟੈਲੀਗ੍ਰਾਮ ਚੈਨਲ ਦੇ ਉੱਪਰ ਸਰਚ ਕਰੋਗੇ ਤਾਂ ਤੁਹਾਨੂੰ ਇੱਕ ਚੈਨਲ ਆਊਗਾ, ਜਿਹੜੀ ਆਪਣੀ ਡੀ ਪੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜੀ ਰੱਖੀ ਹੋਈ ਹੈ ਚੈਨਲ ਦੇ ਉੱਪਰ ਤੁਸੀਂ ਦੇਖ ਲਈ ਹੈ। ਇਸ ਡੀ ਪੀ ਨਾਲ ਜਿਹੜਾ ਹੋਊਗਾ ਉਹਨੂੰ ਤੁਸੀਂ ਜੁਆਇਨ ਕਰ ਲੈਣਾ, ਠੀਕ ਹੈ। ਉੱਥੇ ਤੁਹਾਨੂੰ ਜਿਹੜਾ ਹੈ ਡਿਟੇਲਡ ਨੋਟੀਫਿਕੇਸ਼ਨ ਸਾਰਾ ਮਿਲ ਜੂਗਾ। ਇਹ ਸਾਰੇ ਜ਼ਿਲ੍ਹਿਆਂ ਦੀ ਵੰਡ ਹੈ: ਅੰਮ੍ਰਿਤਸਰ, ਬਠਿੰਡਾ, ਬਰਨਾਲਾ, ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਗੁਰਦਾਸਪੁਰ, ਹੁਸ਼ਿਆਰ, ਜਲੰਧਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮੁਕਤਸਰ, ਮਾਨਸਾ, ਮੋਗਾ, ਮੋਹਾਲੀ, ਨਵਾਂਸ਼ਹਿਰ, ਠੀਕ ਹੈ, ਨਵਾਂਸ਼ਹਿਰ, ਪਟਿਆਲਾ, ਰੂਪਨਗਰ, ਸੰਗਰੂਰ, ਤਰਨਤਾਰਨ, ਫਾਜ਼ਿਲਕਾ, ਪਠਾਨਕੋਟ, ਮਲੇਰਕੋਟਲਾ। ਤੇਈ ਦੇ ਤੇਈ ਜ਼ਿਲ੍ਹਿਆਂ ਦਾ ਵੇਰਵਾ ਦਿੱਤਾ ਗਿਆ ਪੋਸਟਾਂ ਦਾ, ਠੀਕ ਹੈ।
ਤਾਂ ਇਹ ਟੋਟਲ ਚੁਤਾਲੀ ਤਿੰਨ ਰਾਖਵਾਂਕਰਨ ਤੇ ਨੋਨ ਰਾਖਵਾਂਕਰਨ, ਜਿਹੜੀ ਕਿ ਐਸ ਸੀ ਤੇ ਬੀ ਸੀ ਦੀਆਂ ਪੋਸਟਾਂ ਦੀ ਉਹਨਾਂ ਦੀ ਵੰਡ ਕੀਤੀ ਹੋਈ ਹੈ, ਠੀਕ ਹੈ। ਤਾਂ ਇਹ ਸਾਰਾ ਤੁਸੀਂ ਇਸ ਨੂੰ ਡਿਟੇਲਡ ਪੜ੍ਹ ਲੈਣਾ, ਜਾਣ ਲੈਣਾ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀਆਂ, ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਉਸ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪੋਸਟਾਂ ਨੇ ਔਰ ਕਿਹੜੇ ਕੈਟਾਗਰੀ ਦੀ ਕਿੰਨੀਆਂ ਪੋਸਟ ਨੇ, ਸਾਰਾ ਤੁਹਾਨੂੰ ਇਸ ਚਾਰਟ ਦੇ ਵਿੱਚ ਦੱਸਿਆ ਹੋਇਆ। ਤੁਸੀਂ ਇਸ ਚੈਨਲ ਨੂੰ ਟੈਲੀਗ੍ਰਾਮ ਚੈਨਲ ਦੇ ਉੱਪਰ ਜਾ ਕੇ ਇਸ ਚੀਜ਼ ਨੂੰ ਸਾਰਾ ਚੈੱਕ ਕਰ ਸਕਦੇ ਹੋ। ਜੇ ਤੁਸੀਂ ਫੋਰਮ ਅਪਲਾਈ ਕਰਨਾ, ਉਹਦੇ ਲਈ ਸਾਈਟ ਜਿਹੜੀ ਉਹਨਾਂ ਨੇ ਤੁਹਾਨੂੰ ਦੱਸੀ ਹੋਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਕਿਸ ਤਰ੍ਹਾਂ ਦਾ ਇੰਟਰਫੇਸ ਖੁੱਲੂਗਾ। ਜਦੋਂ ਤੁਸੀਂ ਅਪਲਾਈ ਔਨਲਾਈਨ ਦੇ ਉੱਪਰ ਕਲਿੱਕ ਕਰੋਗੇ, ਸਰਕਾਰੀ ਜਿਹੜਾ ਜੋਬ ਦੇ ਉੱਪਰ ਜਾ ਕੇ ਤੁਸੀਂ ਜਦੋਂ ਇਹਨੂੰ ਕਲਿੱਕ ਕਰੋਗੇ ਤਾਂ ਤੁਹਾਡਾ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਜੇ ਤੁਸੀਂ ਰਜਿਸਟ੍ਰੇਸ਼ਨ ਪਹਿਲਾਂ ਕੀਤੀ ਹੋਈ ਆਲਰੇਡੀ, ਤਾਂ ਤੁਸੀਂ ਸਿੱਧਾ ਸਿੱਧਾ ਲੌਗਇਨ ਕਰਨਾ ਹੈ, ਠੀਕ ਹੈ। ਲੌਗਇਨ ਪਾਸਵਰਡ ਕਰਕੇ ਤੁਸੀਂ ਇੱਥੇ ਕੈਪਚਾ ਭਰ ਕੇ ਤੁਸੀਂ ਲੌਗਇਨ ਕਰਕੇ ਜਿਹੜਾ ਦਾ ਫੋਰਮ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਰਜਿਸਟ੍ਰੇਸ਼ਨ ਨਹੀਂ ਕੀਤੀ ਹੋਈ, ਤੁਸੀਂ ਹੁਣ ਰਜਿਸਟ੍ਰੇਸ਼ਨ ਕਰ ਰਹੇ ਹੋ, ਤਾਂ ਤੁਸੀਂ ਪਹਿਲਾਂ ਫੁੱਲ ਨੇਮ ਭਰਨਾ ਹੈ, ਠੀਕ ਹੈ, ਈਮੇਲ I D ਭਰਨੀ ਹੈ, ਮੋਬਾਈਲ ਨੰਬਰ ਔਰ ਆਪਦਾ ਇੱਕ ਪਾਸਵਰਡ ਕ੍ਰੀਏਟ ਕਰ ਲੈਣਾ ਜਿਹੜਾ ਕਿ ਸਟਰੋਂਗ ਹੋਵੇ, ਠੀਕ ਹੈ। ਔਰ ਆਪਦੀ ਸਟੇਟ ਸਿਲੈਕਟ ਕਰ ਲੈਣੀ ਹੈ ਜਿਹੜੀ ਤੁਸੀਂ ਸਿਲੈਕਟ ਸਟੇਟ ਤੋਂ ਤੁਸੀਂ ਬਿਲੋਂਗ ਕਰਦੇ ਹੋ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਪੰਜਾਬ ਦੇ ਵਿੱਚ ਕੋਈ ਵੀ ਭਰਤੀ ਆਉਂਦੀ ਹੈ, ਉਹਦੇ ਵਿੱਚ ਪੰਜਾਬੀ ਮੈਟ੍ਰਿਕਸ ਦੇ ਵਿੱਚ ਲਾਜ਼ਮੀ ਪਾਸ ਕੀਤੀ ਹੋਣੀ ਚਾਹੀਦੀ ਹੈ, ਯਾਨੀ ਕਿ ਦਸਵੀਂ ਦੇ ਵਿੱਚ ਪੰਜਾਬੀ ਵਿਸ਼ਾ ਲਾਜ਼ਮੀ ਤੌਰ 'ਤੇ ਜਿਹੜਾ ਪਾਸ ਕੀਤਾ ਹੋਣਾ ਚਾਹੀਦਾ। ਜਾਂ ਇੱਕ ਹੁੰਦਾ ਆਪਾਂ ਲੈਂਦੇ ਹਾਂ ਆਪਦਾ ਸਬਜੈਕਟ ਵੈਸੇ ਚੂਜ਼ ਕਰ ਲੈਂਦੇ ਹਾਂ, ਲਾਜ਼ਮੀ ਨਹੀਂ ਰੱਖਦੇ, ਐਡੀਸ਼ਨਲ ਸਬਜੈਕਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਲਾਜ਼ਮੀ ਦੇ ਵਿੱਚ ਆਪਣਾ ਕੋਲ ਸਬਜੈਕਟ ਹੋਣਾ ਚਾਹੀਦਾ ਪੰਜਾਬੀ ਦਾ। ਇਹ ਪੰਜਾਬ ਦੇ ਵਿੱਚ ਭਰਤੀਆਂ ਦੀ ਜਿਹੜੀ ਹੈ ਸ਼ਰਤ ਹੈਗੀ ਹੈ, ਹਰੇਕ ਭਰਤੀ ਦੇ ਵਿੱਚ ਪੰਜਾਬੀ ਲਾਜ਼ਮੀ ਹੈ, ਠੀਕ ਹੈ। ਇਸ ਭਰਤੀ ਦਾ ਕੋਈ ਪੇਪਰ ਨਹੀਂ ਹੈਗਾ, ਸਿੱਧਾ ਹੀ ਇੰਟਰਵਿਊ ਇੰਟਰਵਿਊ ਔਰ ਮੈਰਿਟ ਬੇਸ ਭਰਤੀ ਹੈ, ਠੀਕ ਹੈ। ਬਹੁਤ ਵੱਡੀ ਭਰਤੀ ਹੈ, ਤੁਸੀਂ ਸਾਰਿਆਂ ਨੇ ਅਪਲਾਈ ਕਰਨਾ ਹੈ। ਜਿਹੜੀਆਂ ਵੀ ਲੜਕੀਆਂ ਇਸ ਵੀਡੀਓ ਨੂੰ ਸੁਣਦੀਆਂ ਨੇ, ਸਾਰੇ ਅਪਲਾਈ ਕਰਨਗੇ। ਅਪਲਾਈ ਕਰਕੇ ਜਿਹੜਾ ਜਦੋਂ ਵੀ ਕਿਸਮਤ ਤੁਹਾਡੀ ਚਮਕ ਸਕਦੀ ਹੈ, ਕੁਛ ਵੀ ਹੋ ਸਕਦਾ। ਤੁਹਾਡੀ ਚੰਗੀ ਪਰਸੈਂਟੇਜ ਹੈ ਟੈਂਥ ਪਲੱਸ ਟੂ ਦੇ ਵਿੱਚ, ਤੁਸੀਂ ਇਸ ਪੋਸਟ ਨੂੰ ਜ਼ਰੂਰ ਅਪਲਾਈ ਕਰਿਓ। ਨਹੀਂ ਵੀ ਹੈਗੀ ਤਾਂ ਵੀ ਅਪਲਾਈ ਕਰਿਓ, ਕੁਛ ਵੀ ਹੋ ਸਕਦਾ। ਕਈ ਵਾਰ ਮੈਰਿਟ ਬਹੁਤ ਡਾਊਨ ਜਾਂਦੀ ਹੈ ਕਿਉਂਕਿ ਪੋਸਟਾਂ ਨੂੰ ਪਸੰਦ ਨਹੀਂ ਕਰਦੇ। ਸਰਕਾਰੀ ਨੌਕਰੀ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਛੋਟੀ ਨੌਕਰੀ ਵੀ ਹੋਵੇ ਤਾਂ ਵੀ ਸਰਕਾਰੀ ਤਾਂ ਸਰਕਾਰੀ ਨੌਕਰੀ ਹੈ, ਹੈ ਨਾ, ਆਪਣੇ ਸਾਰਿਆਂ ਦਾ ਇਹ ਹੁੰਦਾ। ਤਾਂ ਸਰਕਾਰੀ ਨੌਕਰੀ ਹੈ, ਠੀਕ ਹੈ, ਤੁਹਾਨੂੰ ਕੋਈ ਕੱਢ ਨਹੀਂ ਸਕਦਾ। ਪੰਜਾਬ ਸਰਕਾਰ ਵੱਲੋਂ ਪੋਸਟਾਂ ਦਿੱਤੀਆਂ ਗਈਆਂ ਨੇ, ਤਾਂ ਬਹੁਤ ਵੱਡੀ ਭਰਤੀ ਹੈ, ਕਾਫੀ ਲੰਮੇ ਸਮੇਂ ਬਾਅਦ ਆਈ ਹੈ, ਤਾਂ ਇਸ ਕਰਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ, ਤਾਂ ਇਸ ਕਰਕੇ ਅਸੀਂ ਤੁਹਾਡੇ ਨਾਲ ਇਹ ਵੀਡੀਓ ਬਣਾ ਕੇ ਸਾਂਝੀ ਜਾਣਕਾਰੀ ਕਰ ਰਹੇ ਹਾਂ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।